ਇਹ ਕਿਤਾਬ ਮੈਂ ਉੱਦਾਂ ਤਾਂ ਮਜ਼ੇ ਲਈ ਲਿਖੀ ਸੀ, ਪਰ ਮੈਨੂੰ ਨਹੀਂ ਪਤਾ ਸੀ ਇੰਨੀ ਜ਼ਿਆਦਾ ਲੋਕਾਂ ਨੂੰ ਪਸੰਦ ਆਣੀ ਆ। ਇਹ ਇੱਕ ਸਟੋਰੀ ਆ ਇੱਕ ਕੁੜੀ ਬਾਰੇ ਜਿਹਦਾ ਨਾਮ ਮੀਆ ਆ। ਉਹ ਪਹਿਲਾਂ ਫੀਨਿਕਸ 'ਚ ਰਹਿੰਦੀ ਆ ਆਪਣੇ ਘਰ, ਆਪਣੇ ਮਾਪਿਓ ਦੇ ਘਰ। ਫਿਰ ਉਹਦਾ 17th birthday ਆਉਂਦਾ, ਜਿੱਥੇ ਉਹ ਪੁੱਛਦੀ ਆ ਆਪਣੇ ਮਾਪਿਆਂ ਨੂੰ ਕਿ ਮੈਂ ਨਿਊਯਾਰਕ ਜਾ ਕੇ ਪੜ੍ਹ ਸਕਦੀ ਹਾਂ ਕਿ ਨਹੀਂ। ਉਹਦੀ ਮਾਂ ਜਿਹੜੀ ਆ ਅਲਾਓ ਕਰ ਦਿੰਦੀ ਆ ਅਤੇ ਫਾਦਰ ਵੀ ਅਲਾਓ ਕਰ ਦਿੰਦੇ ਆ। ਬਟ ਫਿਰ ਕੀ ਹੁੰਦਾ ਕਿ ਉਹਦੇ ਮਦਰ ਅਤੇ ਫਾਦਰ ਉਹਨੂੰ ਇਹ ਕਹਿੰਦੇ ਆ ਕਿ ਤੂੰ ਹਰ ਹਫਤੇ ਕਾਲ ਕਰਨਾ ਅਤੇ ਮੁੰਡਿਆਂ ਤੋਂ ਦੂਰ ਰਹਿਣਾ। ਫਿਰ ਜਦੋਂ ਉਹ ਨਿਊਯਾਰਕ ਜਾਂਦੀ ਆ ਦੂਜੇ ਦਿਨ, ਫਿਰ ਉੱਥੋਂ ਉਹਨੂੰ ਆਪਣੀ ਦੋਸਤ ਮਿਲਦੀ ਆ ਕ੍ਰਿਸਟਲ, ਜਿਹਦੇ ਨਾਲ ਉਹ ਇਕੱਠੇ ਰਹਿੰਦੇ ਆ ਅਤੇ ਪਾਰਟ ਟਾਈਮ ਜੋਬ ਕਰਦੀ ਆ ਅਤੇ ਕਾਲਜ ਵੀ ਇਕੱਠੇ ਜਾਂਦੇ ਆ। ਫਿਰ ਉਹ ਤੋਂ ਬਾਅਦ ਮੀਆ ਨੂੰ ਇੱਕ ਮੁੰਡਾ ਪਸੰਦ ਆਉਣ ਲੱਗ ਪੈਂਦਾ ਆ ਅਤੇ ਕ੍ਰਿਸਟਲ ਨੂੰ ਪਤਾ ਲੱਗ ਜਾਂਦਾ, ਉਹ ਪੁੱਛਦੀ ਵੀ ਆ, ਪਰ ਮੀਆ ਕਹਿੰਦੀ ਨਹੀਂ, ਬਸ ਅਸੀਂ ਦੋਸਤ ਹਾਂ। ਫਿਰ ਕੀ ਹੁੰਦਾ ਕਿ ਅੱਗੇ ਜਾ ਕੇ ਉਹ ਦੋਸਤਾਂ ਤੋਂ ਵੱਧ ਹੋ ਜਾਂਦਾ, ਜਿੱਦਾਂ ਮੇਰੇ ਬੁੱਕ ਦੀ ਟਾਈਟਲ ਆ More Than Enemies and Friends, ਉਹ ਮੋਰ ਦੈਨ ਫਰੈਂਡਸ ਬਣ ਜਾਂਦੇ ਆ।
ਇਹ ਛੋਟੀ ਉਮਰ ਦੇ ਵਿੱਚ ਕਿੱਦਾਂ ਆ ਗਿਆ ਮਨ ਦੇ ਵਿੱਚ ਇਹ ਕਿਤਾਬ?
ਮੈਂ 7th class ਵਿੱਚ ਜੀ ਸੀਗੀ ਅਤੇ ਮੈਂ ਆਪਣੇ ਦੋਸਤ ਦੇ ਘਰ ਗਈ ਸੀ। ਅਸੀਂ ਰਾਤ ਨੂੰ ਕੀ ਕਰਦੇ ਸੀ, ਅਸੀਂ ਸਟੋਰੀਆਂ ਸੋਚਦੇ ਆ ਰਾਤ ਨੂੰ, ਅਤੇ ਮੈਂ ਸੋਚਿਆ ਕਿ ਮੈਂ ਇੱਕ ਸਟੋਰੀ ਲਿਖ ਲੈਂਦੀ ਹਾਂ, ਜੇ ਹੋ ਗਈ ਫੇਮਸ ਤਾਂ ਠੀਕ ਆ। ਫਿਰ ਇਹ ਇੰਸਪੀਰੇਸ਼ਨ ਸੀਗੀ, ਅਸੀਂ ਦੋਵਾਂ ਨੇ ਇਕੱਠਿਆਂ ਨੇ ਸਟੋਰੀ ਬਣਾਈ ਆ।
ਤੇ ਅੱਗੇ ਹੁਣ ਕੀ ਹੈਗਾ ਅਗਲਾ ਕੀ ਹੈਗਾ?
ਅਗਲਾ ਹੁਣ ਦੇਖੋ, ਸਰਪ੍ਰਾਈਜ਼ ਆ, ਮੈਂ ਦੱਸ ਨਹੀਂ ਸਕਦੀ।
ਘਰਦਿਆਂ ਦਾ ਕਿੰਨਾ ਕੁ ਸਹਿਯੋਗ ਹੈ?
ਪੂਰਾ ਸਹਿਯੋਗ, ਉਹਨਾਂ ਨੇ ਬਹੁਤ ਹੈਲਪ ਕੀਤੀ ਮੇਰੀ।
ਲਕਸ਼ ਕੀ ਹੈਗਾ?
ਲਕਸ਼ ਹੈਗਾ ਕਿ ਸਕਸੈਸਫੁਲ ਬਣਨਾ ਆ, ਲੋਕਾਂ ਦੀ ਮਦਦ ਕਰਨੀ ਆ, ਸਾਰਿਆਂ ਨੂੰ ਮਤਲਬ ਕਿ ਖੁਸ਼ ਰੱਖਣ ਦੀ ਕੋਸ਼ਿਸ਼ ਕਰਨੀ ਹੈ।
ਕਿਹੋ ਜਿਹਾ ਪ੍ਰਯਾਸ ਹੈ, ਲੋਕਾਂ ਦਾ ਸਹਿਯੋਗ ਮਿਲਿਆ ਹੈ ਕਿਤਾਬ ਨੂੰ?
ਹਾਂਜੀ, ਮਿਲਿਆ, ਪੂਰਾ ਸਹਿਯੋਗ ਮਿਲਿਆ, ਉਹਨਾਂ ਨੇ ਵੀ ਕਾਫੀ ਹੈਲਪ।
ਸੋਸਾਇਟੀ ਸੰਭਾਲ ਸੁਸਾਇਟੀ ਜਿਹੜੀ, ਉਹਦੇ ਵੱਲੋਂ ਤੁਹਾਡਾ ਸਨਮਾਨ ਕੀਤਾ ਗਿਆ, ਕਿੱਦਾਂ ਦਾ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਲੱਗ ਰਿਹਾ ਜਦੋਂ ਆਪਣੀ ਸੁਸਾਇਟੀ ਦੇ ਲੋਕ ਪਹਿਚਾਣਦੇ ਨੇ, ਸਨਮਾਨ ਕਰਦੇ ਨੇ, ਸਾਡਾ ਹੌਸਲਾ ਵੱਧਦਾ ਹੈ। ਐਂਡ ਅੱਜ ਮੈਂ ਅਗਮ ਨੂੰ ਕੰਗ੍ਰੈਚੁਲੇਟ ਕਰਨਾ ਚਾਹੁੰਦੀ ਹਾਂ ਕਿ ਉਹਨੇ ਇੰਨੀ ਸੋਹਣੀ ਬੁੱਕ ਲਿਖੀ ਹੈ ਅਤੇ ਬੁੱਕ ਦਾ ਨਾਮ ਹੈ More Than Enemies and Friends, and I hope ਤੁਸੀਂ ਸਾਰੇ ਜਾਣੇ ਉਹ ਬੁੱਕ ਨੂੰ ਪੜ੍ਹੋਗੇ ਅਤੇ ਰਿਵਿਊ ਦਓਗੇ। ਬਹੁਤ ਹੀ ਸੋਹਣੀ ਬੁੱਕ ਲਿਖੀ ਹੈ। ਉਹ ਹਾਲੇ ਸਿਰਫ 15 ਸਾਲ ਦੀ ਹੈ, ਪਰ ਜਦੋਂ ਤੁਸੀਂ ਬੁੱਕ ਪੜ੍ਹੋਗੇ ਤੁਹਾਨੂੰ ਇਹ ਲੱਗੇਗਾ ਨਹੀਂ ਕਿ ਸਿਰਫ ਇੱਕ 15 ਸਾਲ ਦੇ ਨਿਆਣੇ ਨੇ ਉਹ ਬੁੱਕ ਲਿਖੀ ਹੈ। And I am really thankful ਕਿ ਤੁਸੀਂ ਸਾਰੇ ਜਾਣੇ ਸਾਨੂੰ ਇਸ ਵਕਤ ਸੁਣ ਰਹੇ ਹੋ ਐਂਡ ਮੇਰੀ ਫਿਲਮ ਨੂੰ ਵੀ ਪਿਆਰ ਦੇਣ ਲਈ thank you.
ਸੰਭਾਲ ਸੁਸਾਇਟੀ ਇੱਕ ਸ਼ਹਿਰ ਦੀ ਅਜਿਹੀ ਸੰਸਥਾ ਹੈ ਜਿਹੜੀ ਪੂਰੇ ਜ਼ਿਲ੍ਹੇ 'ਚ ਕੰਮ ਕਰਦੀ ਹੈ ਔਰ ਸੁਸਾਇਟੀ ਮਾਸਟਰ ਜੰਡਾ ਜੀ ਦੀ ਦੇਖ ਰੇਖ ਦੇ ਅੰਦਰ ਜਿਹੜੇ ਸਮਾਜ ਦੇ ਵਿੱਚ ਸੱਭਿਆਚਾਰ ਸੰਭਾਲਣ ਵਾਸਤੇ ਲੋਕ ਲੱਗੇ ਨੇ, ਉਹ ਸੱਭਿਆਚਾਰ ਚਾਹੇ ਲੇਖਣ ਦੀ ਦੁਨੀਆ 'ਚ ਹੋਵੇ, ਚਾਹੇ ਸਾਹਿਤਿਆ ਦੀ ਦੁਨੀਆ 'ਚ ਹੋਵੇ, ਚਾਹੇ ਮਿਊਜ਼ਿਕ ਦੀ ਦੁਨੀਆ 'ਚ ਹੋਵੇ ਤੇ ਚਾਹੇ ਹੋਰ ਪੰਜਾਬ ਦਾ ਜਿਹੜਾ ਬੇਸਿਕ ਸੱਭਿਆਚਾਰ ਆ, ਉਹਨੂੰ ਸੰਭਾਲਣ ਜਿਹੜੇ ਲੋਕ ਲੱਗੇ ਹੋਏ ਨੇ, ਉਹਨਾਂ ਦਾ ਸਮੇਂ-ਸਮੇਂ ਸਿਰ ਜਿੱਥੇ ਸਨਮਾਨ ਵੀ ਕਰਦੀ ਆ, ਉਹਨਾਂ ਨੂੰ ਅੱਗੇ ਵਧਣ ਲਈ ਰਸਤਾ ਵੀ ਦਿੰਦੀ ਆ। ਔਰ ਅੱਜ ਦਾ ਜਿਹੜਾ ਇਹ ਕਾਰਜਕ੍ਰਮ ਸੀਗਾ, ਅੱਜ ਦਾ ਮੈਂ ਕਹੂੰਗਾ ਕਿ ਪੰਜਾਬ ਦੀ ਯੰਗੈਸਟ ਆਥਰ, ਜਿਵੇਂ ਕਿ ਤੁਸੀਂ ਫੰਕਸ਼ਨ ਵੀ ਦੇਖਿਆ ਹੋਣਾ ਕਿ 21 ਸਾਲਾ ਆਥਰ ਸੀ ਯੰਗੈਸਟ, ਔਰ ਅੱਜ 15 ਸਾਲਾ ਆਥਰ ਜਿਹੜੀ Agampreet Kaur, ਜਿਹੜੀ ਕਿ 9ਵੀਂ ਕਲਾਸ ਦੀ ਸਟੂਡੈਂਟ ਹੈ, ਉਹਨੇ ਜਿਹੜੀ ਕਿਤਾਬ ਲਿਖੀ ਆ ਉਹਦਾ ਅੱਜ ਵਿਮੋਚਨ ਜਿਹੜਾ ਸੀਗਾ ਸੱਭਿਆਚਾਰ ਸੰਭਾਲ ਸੁਸਾਇਟੀ ਵੱਲੋਂ ਕੀਤਾ ਗਿਆ। ਮੈਂ ਤੁਹਾਡੇ ਮਾਧਿਅਮ ਦੇ ਨਾਲ ਦੂਜੇ ਪੇਰੈਂਟਸ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਬੱਚਿਆਂ ਦੇ ਵਿੱਚ ਬਹੁਤ ਸਾਰੇ ਪ੍ਰਤਿਭਾ ਔਰ ਗੁਣ ਜਿਹੜੇ ਆ ਉਹ ਛੁਪੇ ਬੈਠੇ ਆ, ਲੇਕਿਨ ਉਹਨਾਂ ਨੂੰ ਬਾਹਰ ਨਿਕਲਣ ਵਾਸਤੇ ਤੁਹਾਡਾ ਸਹਿਯੋਗ ਚਾਹੀਦਾ ਔਰ ਉਹ ਸਹਿਯੋਗ ਅਗਰ ਤੁਹਾਡਾ ਮਿਲ ਜਾਂਦਾ ਤਾਂ ਤੁਹਾਡੇ ਬੱਚੇ ਜਿਹੜੇ ਆ ਨਵੀਆਂ ਨਵੀਆਂ ਪੀਂਘਾਂ, ਨਵੀਆਂ ਨਵੀਆਂ ਉਡਾਰੀਆਂ ਮਾਰ ਸਕਦੇ ਆ। ਅੱਜ Agampreet ਔਰ ਉਹਦੇ ਨਾਲ ਮੇਰੇ ਖੱਬੇ ਪਾਸੇ ਦੱਸਿਆ ਹੋਣਾ ਦ੍ਰਿਸ਼ਟੀ ਤਲਵਾਰ, ਤੁਸੀਂ ਸਾਰੇ ਜਾਣਦੇ ਹੀ ਆ। ਅੱਜ ਉਹਦਾ ਵੀ ਸੁਸਾਇਟੀ ਵੱਲੋਂ ਸਨਮਾਨ ਸਮਾਰੋਹ ਰੱਖਿਆ ਸੀ, ਪਰ ਮੈਂ ਇੰਨਾ ਜ਼ਰੂਰ ਕਹੂੰਗਾ ਕਿ ਇਹ ਬੱਚੀਆਂ ਨੇ, ਬੇਟੀਆਂ ਨੇ, ਇਹਨਾਂ ਨੂੰ ਪੰਖ ਜਿਹੜੇ ਆ ਖੋਲ੍ਹਣ ਦੀ ਜਿਹੜੀ ਆਜ਼ਾਦੀ ਆ ਉਹ ਮਾਂ-ਬਾਪ ਨੂੰ ਦੇਣੀ ਪੈਣੀ ਆ, ਸਮਾਜ ਨੂੰ ਦੇਣੀ ਪੈਣੀ ਆ। ਜੇ ਸਮਾਜ ਇਹਨਾਂ ਨੂੰ ਆਪਣਾ ਪੰਖ ਖੋਲ੍ਹਣ ਦੀ ਆਜ਼ਾਦੀ ਦੇ ਦੇਗਾ, ਉਡਾਰੀ ਮਾਰਨ ਦੀ ਆਜ਼ਾਦੀ ਦੇ ਦੇਗਾ, ਤਾਂ ਤੁਸੀਂ ਦੇਖੋਗੇ ਆਉਣੇ ਵਾਲੇ ਸਮੇਂ ਦੇ ਵਿੱਚ ਇਹ ਦੋਨੇ ਜਿਹੜੇ ਬੱਚੇ ਆ, ਜਿੱਥੇ ਹੁਸ਼ਿਆਰਪੁਰ ਦੇ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨਗੇ, ਉੱਥੇ ਹੁਸ਼ਿਆਰਪੁਰ ਦਾ, ਉੱਥੇ ਪੰਜਾਬ ਦਾ ਵੀ ਨਾਂ ਦੁਨੀਆ 'ਚ ਰੋਸ਼ਨ।
ਦੇਖੋ, ਅੱਜ ਹੁਸ਼ਿਆਰਪੁਰ ਦੇ ਲੋਕਾਂ ਨੂੰ ਬੜਾ ਮਾਣ ਹੈ ਕਿ ਜਿਹੜੀ ਉੱਭਰ ਰਹੀਆਂ ਜਿਹੜੀ ਬੱਚੀਆਂ, ਉਹ ਹੁਸ਼ਿਆਰਪੁਰ ਦਾ ਨਾਂ ਅਲੱਗ-ਅਲੱਗ ਖੇਤਰਾਂ ਦੇ ਵਿੱਚ ਜਿਹੜਾ ਚਮਕਾ ਰਹੀਆਂ। ਪਹਿਲਾਂ ਦ੍ਰਿਸ਼ਟੀ ਤਲਵਾਰ ਨੇ ਫਿਲਮ ਜਗਤ ਦੇ ਵਿੱਚ ਇੱਕ ਆਪਣਾ ਬੜਾ ਨਾਂ ਕੀਤਾ ਹੈ, ਔਰ ਬੜੀ ਛੋਟੀ ਉਮਰ 'ਚੋਂ ਉਹਨਾਂ ਨੇ ਇਸ ਖੇਤਰ ਨੂੰ ਅਪਣਾ ਕੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਪੰਜਾਬ ਹੁਸ਼ਿਆਰਪੁਰ ਦਾ ਨਾਂ ਕੀਤਾ ਹੈ। ਔਰ ਦੂਸਰਾ ਅੱਜ ਜਿਹੜਾ ਅਸੀਂ ਕਿਤਾਬ ਦਾ ਵਿਮੋਚਨ ਵੀ ਕੀਤਾ, ਜਿਨ੍ਹਾਂ ਦਾ ਲੋਕਾਰਪਣ ਕੀਤਾ ਹੈ, ਐਸਾ Agampreet Kaur, ਜਿਨ੍ਹਾਂ ਨੇ ਆਪਣੀ 9ਵੀਂ ਕਲਾਸ 'ਚ ਪੜ੍ਹਦੇ ਹੋਏ ਆਪਣੀ ਕਿਤਾਬ MORE THAN ENEMIES AND FRIENDS ਦਾ ਜਿਹੜਾ ਉਹਦਾ ਜਿਹੜੀ ਰਚਨਾ ਕੀਤੀ ਹੈ। ਔਰ ਅੱਜ ਸੱਭਿਆਚਾਰਕ ਸੰਭਾਲ ਮੰਚ ਵੱਲੋਂ ਉਹਨਾਂ ਦੀ ਇਸ ਪ੍ਰਤਿਭਾਵਾਂ ਨੂੰ ਦੇਖਦੇ ਹੋਏ ਦੋਨਾਂ ਨੂੰ ਸਨਮਾਨਿਤ ਵੀ ਕੀਤਾ ਹੈ ਔਰ ਉੱਥੇ ਮਨਪ੍ਰੀਤ ਜਿਹੜੀ ਆ Agampreet Kaur ਦਾ ਆਪਣੀ ਕਿਤਾਬ ਦਾ ਵਿਮੋਚਨ ਵੀ, ਲੋਕਾਰਪਣ ਵੀ ਕੀਤਾ ਹੈ। ਸੋ ਸਾਡੇ ਵੱਲੋਂ ਉਹਨਾਂ ਦੋਨਾਂ ਬੱਚੀਆਂ ਨੂੰ ਬਹੁਤ ਬਹੁਤ ਵਧਾਈ, ਭਵਿੱਖ 'ਚ ਅੱਗੇ ਵਧਣ, ਸਮਾਜ ਨੂੰ ਸੇਧ ਦੇਣ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਬੀੜਾ ਚੁੱਕਿਆ ਹੈ ਔਰ ਆਪਣੇ ਬਲਬੂਤੇ ਦੇ ਉੱਤੇ ਤੇ ਸਮਾਜ ਦੇ ਵਿੱਚ ਆਪਣਾ ਨਾਂ ਬਣਾ ਰਹੇ ਨੇ, ਇਸੇ ਤਰ੍ਹਾਂ ਸਮਾਜ ਨੂੰ ਸੰਦੇਸ਼ ਦਿੰਦੇ ਹੋਏ ਅੱਗੇ ਵਧਣ। ਸਾਡੀਆਂ ਸ਼ੁਭਕਾਮਨਾ ਇਹਨਾਂ ਦੋਨਾਂ ਬੱਚੀਆਂ ਦੇ ਨਾਲ ਹੈ ਔਰ ਅਸੀਂ ਚਾਹਾਂਗੇ ਕਿ ਇਹ ਜਿਹੜਾ ਹੁਸ਼ਿਆਰਪੁਰ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਰੋਸ਼ਨ ਕਰਨ।
ਸਰ, ਜਿਹੜੇ ਬੱਚੇ ਜ਼ਿਆਦਾ ਫੋਨਾਂ ਨਾਲ ਜੁੜੇ ਹੋਏ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹ ਬਹੁਤ ਸਾਰੀਆਂ ਚੀਜ਼ਾਂ ਹੈ। ਬੱਚੇ ਆਪਣੀ ਮੌਜ ਮਸਤੀ 'ਚ ਵੀ ਜੁੜੇ, ਬੱਚੇ ਖੇਲਾਂ 'ਚ ਵੀ ਜੁੜੇ ਔਰ ਬੱਚੇ ਜਿਹੜੇ ਮੋਬਾਈਲ ਦੇ ਉੱਤੇ ਵੀ ਜੁੜੇ। ਔਰ ਬੱਚੇ ਕਿਉਂ, ਅੱਜ ਦੀ ਡੇਟ ਦੇ ਵਿੱਚ ਤਾਂ ਬੱਚਾ, ਬੁੱਢਾ, ਜਵਾਨ ਸਭ ਮੋਬਾਈਲਾਂ ਦੇ ਉੱਤੇ ਜੁੜੇ ਆ। ਉਹਦੇ 'ਚ ਮੇਰੇ ਵਰਗਾ ਹੋਵੇ ਜਾਂ ਕੋਈ ਹੋਰ ਕੋਈ ਹੋਵੇ, ਸਭ ਇਸ ਤਰ੍ਹਾਂ। ਪਰ ਇਹਦੇ 'ਤੇ ਬੱਚਿਆਂ ਨੇ ਇਹ ਸਾਨੂੰ ਸਾਰਿਆਂ ਨੂੰ ਸੰਦੇਸ਼ ਦੇ ਦਿੱਤਾ ਹੈ। ਸਾਨੂੰ ਕੋਈ ਸੰਦੇਸ਼ ਦੇਣ ਦੀ ਲੋੜ ਨਹੀਂ, ਬੱਚਿਆਂ ਨੇ ਸੰਦੇਸ਼ ਦੇ ਦਿੱਤਾ ਹੈ ਕਿ ਅਸੀਂ ਜਿੰਨਾ ਟਾਈਮ ਉੱਧਰ ਵੇਸਟ ਕਰਦੇ ਹਾਂ, ਜੇ ਆਪੋ ਆਪਣੇ ਖੇਤਰ ਦੇ ਵਿੱਚ ਅਸੀਂ ਕੁਛ ਨਾ ਕੁਛ ਅਚੀਵ ਕਰਨ ਦਾ ਸੋਚ ਲਈਏ, ਅਸੀਂ ਆਪਣਾ ਲਈ ਵੀ ਕਰ ਸਕਦੇ ਹਾਂ, ਆਪਣਾ ਨਾਂ ਵੀ ਉੱਚਾ ਕਰ ਸਕਦੇ ਹਾਂ, ਆਪਣੇ ਮਾਂ-ਬਾਪ ਦਾ ਨਾਂ ਵੀ ਉੱਚਾ ਹੋ ਸਕਦਾ ਔਰ ਇਸ ਸ਼ਹਿਰ ਦਾ, ਨਗਰ ਦਾ ਨਾਂ ਵੀ ਉੱਚਾ ਕਰ ਸਕਦੇ ਹਾਂ, ਬਸ਼ਰਤੇ ਕਿ ਸਾਡੇ ਵਿੱਚ ਇੰਟਰਸਟ ਪੈਦਾ ਕਰਨਾ ਪਊਗਾ। ਔਰ ਇੰਟਰਸਟ ਦੇ ਲਈ ਸਾਨੂੰ ਖੇਤਰ ਕੋਈ ਵੀ ਹੋਵੇ, ਪਰ ਉਹਦੇ ਲਈ ਸਾਨੂੰ ਅਚੀਵਮੈਂਟ ਕਰਨ ਦੇ ਲਈ ਸਾਨੂੰ ਜਿਹੜੀਆਂ ਫਾਲਤੂ ਦੀਆਂ ਟਾਈਮ ਵੇਸਟ ਵੱਲ ਨਾ ਜਾ ਕੇ ਟਾਈਮ ਦਾ ਸਦਉਪਯੋਗ ਕਰਦੇ ਹੋਏ ਸਮਾਜ ਨੂੰ ਕੁਛ ਨਾ ਕੁਛ ਦੇਣਾ ਚਾਹੀਦਾ।